ਤੁਸੀਂ ਪ੍ਰਵਾਸ ਦੀ ਗੱਲ ਕੀਤੀ ਆ ਹਨਾ, ਤੁਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਆ। ਜੇਕਰ ਗੱਲ ਪ੍ਰਵਾਸ ਦੀ ਕਰਦੇ ਆ, ਨੌਜਵਾਨਾਂ ਦੇ ਨਾਲ ਵਿਚਾਰਾਂ ਹੁੰਦੀਆਂ ਨੇ ਤਾਂ ਨੌਜਵਾਨ ਕਹਿੰਦੇ ਨੇ ਯਾਰ ਅਸੀਂ ਕਰੀਏ ਕੀ, ਕਹਿੰਦੇ ਸਾਡੇ ਕੋਲ ਪੰਜਾਬ ਦੇ ਵਿੱਚ ਮੌਕੇ ਨਹੀਂ ਹੈਗੇ, ਅਸੀਂ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ ਆ। ਵਿਦੇਸ਼ੀ ਬੈਠੇ ਨੌਜਵਾਨ ਵੀ ਕਹਿੰਦੇ ਨੇ ਯਾਰ ਅਸੀਂ ਪੰਜਾਬ ਮੁੜਨਾ ਚਾਹੁੰਦੇ ਆ, ਕਹਿੰਦੇ ਪਰ ਕੋਈ ਐਸੀ ਸਰਕਾਰ ਹੀ ਨਹੀਂ ਸਾਡੇ ਪੰਜਾਬ ਦੇ ਵਿੱਚ ਬਣ ਪਾਉਂਦੀ ਜਿਹਦੇ ਰਾਜ ਦੇ ਵਿੱਚ ਸਾਨੂੰ ਠੰਡੀ ਹਵਾ ਦਾ ਬੁੱਲਾ ਆ ਜਾਵੇ ਪੰਜਾਬ।
ਜੇ ਪੰਜਾਬ 'ਚ ਨਹੀਂ ਕੁਛ ਹੈਗਾ ਫਿਰ ਦੁਨੀਆ 'ਚ ਕਿਤੇ ਹੀ ਹੈ ਨਹੀਂ। ਜੇ ਐਡੀ ਜਰਖੇਜ਼ ਧਰਤੀ, ਜਿਹੜੀ ਧਰਤੀ ਦੇ ਪੂਰੀ ਦੁਨੀਆ ਦੀ ਅੱਖ ਆ, ਪੂਰੀ ਦੁਨੀਆ ਦੀ ਅੱਖ ਆ ਧਰਤੀ ਇਸ ਖਿੱਤੇ ਤੇ, ਖਾਸ ਤੌਰ ਤੇ ਪੰਜਾਬ, ਹਰਿਆਣਾ, ਯੂਪੀ, ਜਿਹੜਾ ਉਰਲਾ ਪਾਸਾ ਉੱਤਰੀ ਯੂਪੀ ਦਾ ਹਿੱਸਾ ਰਹਿ ਗਿਆ, ਕੁਝ ਰਾਜਸਥਾਨ ਦਾ ਹਿੱਸਾ ਰਹਿ ਗਿਆ, ਕੁਝ ਸਾਡਾ ਉਧਰਲੇ ਪਾਸੇ ਲਹਿੰਦਾ ਪੰਜਾਬ ਹੋ ਗਿਆ। ਇਹ ਸਾਰੇ ਉਸ ਖਿੱਤੇ ਦੇ ਉੱਤੇ ਵੱਡੇ ਕਾਰਪੋਰੇਟਾਂ ਦੀ, ਵਪਾਰੀਆਂ ਦੀ, ਸਭ ਦੀ ਅੱਖ ਹੈ ਵੀ ਕਿਸੇ ਵੀ ਤਰੀਕੇ ਨਾਲ ਇਹ ਧਰਤੀ ਆਪਾਂ ਖੋਹਣੀ। ਜਿਹੜੇ ਬੰਦੇ ਕਹਿੰਦੇ ਇੱਥੇ ਰੁਜ਼ਗਾਰ ਨਹੀਂ, ਇੱਥੇ ਨੌਕਰੀਆਂ ਨਹੀਂ, ਇੱਥੇ ਕੰਮ ਨਹੀਂ, ਯਾਰ ਪ੍ਰਵਾਸੀ ਬੰਦੇ ਟਿਕਟਾਂ ਲੈ ਕੇ ਆ ਕੇ ਪੰਜਾਬ 'ਚ ਇਕੱਲੀ ਟਿਕਟ ਹੁੰਦੀ ਆ ਉਹਨਾਂ ਦੇ ਪੱਲੇ ਰੇਲ ਗੱਡੀ ਦੀ, ਹੋਰ ਤੋਂ ਇਲਾਵਾ ਨਾ ਸਿਰ ਤੇ ਸੱਤ ਹੁੰਦੀ ਹੈ, ਨਾ ਕੋਈ ਉਹਨਾਂ ਦੇ ਮਤਲਬ ਕਿ ਕੋਲੇ ਪੈਸਾ ਜਾਂ ਤਨ ਤੇ ਕੋਈ ਬਹੁਤੇ ਕੱਪੜੇ ਹੁੰਦੇ ਆ। ਇੱਥੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਆ ਕੇ ਉਹਨਾਂ ਨੇ ਜੇ ਕੋਠੀਆਂ ਪਾ ਲਈਆਂ, ਪਲਾਟ ਲੈ ਲਏ, ਜ਼ਮੀਨਾਂ ਲੈ ਗਏ, ਠੇਕੇਦਾਰ ਬਣੇ ਬੈਠੇ ਆ, ਕਾਰੀਗਰ ਬਣ ਗਏ ਵੱਡੇ, ਤਾਂ ਉਹ ਯਾਰ ਉਹ ਇਕੱਲੇ ਕੰਮ ਦੇ ਸਿਰ ਤੇ ਹੀ ਬਣੇ ਨੇ ਨਾ। ਹੁਣ ਜਿਹੜਾ ਕੰਮ ਸਾਡੀ ਨੌਜਵਾਨੀ ਬਾਹਰ ਜਾ ਕੇ ਕਰਦੇ, ਦਿਹਾੜੀ ਕਰਦੀ ਆ, ਇੱਥੇ ਸਾਨੂੰ ਕਰਨ ਸ਼ਰਮ ਆਉਂਦੀ ਆ ਵੀ ਨਹੀਂ ਯਾਰ ਇਹ ਕੰਮ ਅਸੀਂ ਥੋੜ੍ਹੀ ਕਰਾਂਗੇ।
ਜੀ। ਇੱਕ ਮੈਂ ਪ੍ਰਵਾਸੀ ਵੀਰ ਦੀ ਇੱਕ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦਾ ਯਾਰ ਅਸੀਂ ਤਾਂ ਆਪਣੇ ਦੇਸ਼ ਦੇ ਵਿੱਚ ਆ, ਅਸੀਂ ਯੂਪੀ ਦੇ ਰਹਿਣ ਵਾਲੇ ਆ, ਅਸੀਂ ਬਿਹਾਰ ਦੇ ਰਹਿਣ ਵਾਲੇ ਆ, ਅਸੀਂ ਆਪਣੇ ਦੇਸ਼ ਦੇ ਵਿੱਚ ਆ, ਪਰ ਅਸਲੀ ਪ੍ਰਵਾਸ ਤਾਂ ਪੰਜਾਬੀ ਕਰ ਰਹੇ ਨੇ। ਕਹਿੰਦਾ ਤੁਸੀਂ ਜਾਂਦੇ ਹੋ ਯਾਰ ਬਾਹਰ, ਕਹਿੰਦਾ ਅਸੀਂ ਤਾਂ ਆਪਣੇ ਦੇਸ਼ 'ਚ ਆ, ਸਾਨੂੰ
ਚਲੋ ਉਹ ਵੀ ਗੱਲ ਉਹਨਾਂ ਦੀ ਜਾਇਜ਼ ਆ ਕਿ ਉਹਨਾਂ ਨੇ ਮਿਹਣਾ ਤਾਂ ਮਾਰਿਆ ਪੰਜਾਬੀਆਂ ਨੂੰ, ਸਾਡੇ ਆਪਣੀ ਧਰਤੀ ਤੋਂ ਅਸੀਂ ਮੁਨਕਰ ਹੋ ਗਏ, ਮੁੱਖ ਮੋੜ ਲਿਆ। ਪਰ ਤੁਸੀਂ ਇਹ ਦੇਖੋ ਵੀ ਅਸੀਂ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ, ਜੇ ਹਿਮਾਚਲ ਹੈ, ਜੇ ਗੁਜਰਾਤ ਹੈ, ਉੱਤਰਾਖੰਡ ਹੈ, ਰਾਜਸਥਾਨ ਹੈ, ਉੱਥੇ ਅਸੀਂ ਜ਼ਮੀਨ ਨਹੀਂ ਲੈ ਸਕਦੇ ਤਾਂ ਪੰਜਾਬ 'ਚ ਕਿਉਂ? ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ IPS, IAS ਤਾਂ ਉਹ ਆ ਹੀ ਰਹੇ ਨੇ, ਤੁਹਾਡੇ ਕਲਰਕ, ਤੁਹਾਡੇ ਪਟਵਾਰੀ, ਤੁਹਾਡੇ ਮਾਸਟਰ, ਤੁਹਾਡੇ ਸਿਪਾਹੀ, ਤੁਹਾਡੇ ਹੌਲਦਾਰ, ਤੁਹਾਡੇ ASI, ਤੁਹਾਡੇ ਕਾਨੂੰਗੋ, ਸਾਰੇ ਹੀ ਉਹ ਲੱਗਣਗੇ।
ਕਹਿੰਦੇ ਲੱਖਾ ਇਲੈਕਸ਼ਨਾਂ ਦੇ ਵਿੱਚ ਖੜਾ ਹੋ ਜਾਂਦਾ, ਲੋਕ ਬੜਾ ਸੋਸ਼ਲ ਮੀਡੀਆ ਤੇ ਲੱਖੇ ਦਾ ਸਾਥ ਦਿੰਦੇ ਨੇ, ਲੱਖੇ ਬਾਈ ਤੇਰੇ ਨਾਲ ਖੜੇ ਆ, ਲੱਖੇ ਬਾਈ ਚੱਕਦੇ ਆ, ਕਹਿੰਦੇ ਪਰ ਇਲੈਕਸ਼ਨ ਦੇ ਵਿੱਚ ਲੱਖਾ ਕਾਮਯਾਬ ਨਹੀਂ ਹੋ ਪਾਉਂਦਾ। ਬਾਈ ਮਾਯੂਸੀ ਆਉਂਦੀ ਆ ਲੋਕਾਂ ਤੋਂ, ਕਦੇ ਸ਼ਿਕਵਾ ਆਉਂਦਾ ਵੀ ਯਾਰ ਇਹੀ ਆਵਾਜ਼ ਲੱਖੇ ਦੀ ਜੇ ਵਿਧਾਨ ਸਭਾ ਜਾਂ ਲੋਕ ਸਭਾ ਦੇ ਵਿੱਚ ਗੂੰਜੇਗੀ ਤਾਂ ਹੋ ਸਕਦਾ ਮੁੱਦੇ ਹੋਰ ਵੱਡੇ ਪੱਧਰ ਤੱਕ ਜਾਣ।
ਜਿਹੜੇ ਮੁੱਦੇ ਮੰਨ ਲਓ ਮੈਂ ਉਠਾ ਰਿਹਾ, ਬੋਲੀ ਦਾ, ਪਾਣੀ ਦਾ, ਪ੍ਰਵਾਸ ਦਾ। ਅੱਜ ਪਾਣੀ ਦਾ ਕਿੱਡਾ ਵੱਡਾ ਮੁੱਦਾ। ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਅੱਜ ਕੱਲ੍ਹ ਬੁੱਢਾ ਨਾਲਾ ਬਣ ਗਿਆ। ਕੈਮੀਕਲ ਪਾ ਰਹੀਆਂ ਡੈਂਗਾਂ ਉਹਦੇ ਵਿੱਚ, ਪਾਣੀ ਦੇ ਵਿੱਚ ਸਾਡੇ ਯੂਰੇਨੀਅਮ ਆ ਗਿਆ, ਧਰਤੀ ਹੈ ਨਾ ਸਾਰੀ ਪਾਣੀ ਯੂਰੇਨੀਅਮ ਆ ਗਿਆ। ਅਸੀਂ ਬਚਾਂਗੇ ਕਿੱਥੋਂ? ਸਾਡੇ ਬੱਚੇ ਪੈਦਾ ਹੋਣੋਂ ਹਟ ਗਏ, ਸਾਡੇ ਸਾਲ-ਸਾਲ ਦੇ ਬੱਚਿਆਂ ਦੀਆਂ ਕਿਡਨੀਆਂ ਫੇਲ ਹੋਣ ਲੱਗ ਗਈਆਂ, 20-20 ਸਾਲ ਦੇ ਨੌਜਵਾਨਾਂ ਨੂੰ ਕੈਂਸਰ ਹੋਣ ਲੱਗ ਗਿਆ, ਚਮੜੀ ਦੇ ਰੋਗ ਹੋ ਗਏ। ਤਾਂ ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਲੱਖੇ ਦੇ ਮੁੱਦੇ ਪਤਾ ਨਹੀਂ ਲੋਕਾਂ ਨੂੰ ਸਮਝ ਨਹੀਂ ਆਉਂਦੇ ਜਾਂ ਇਹ ਸਮਝਣਾ ਨਹੀਂ ਚਾਹੁੰਦੇ। ਇੱਕ ਬੰਜਰ ਜਿਹੜਾ ਰੇਗਿਸਤਾਨ ਪੰਜਾਬ ਦੀ ਧਰਤੀ ਬਣਨ ਵੱਲ ਵੱਧ ਰਹੀ ਆ, ਤੇ ਅਸੀਂ ਯਾਰ ਸੋਚਣ ਲਈ ਵੀ ਸਾਡੀਆਂ ਨਸਲਾਂ ਖਾਤਰ, ਜਿਹਦੀ ਖਾਤਰ ਅਸੀਂ ਪੈਸਾ ਕਮਾਉਂਦੇ ਫਿਰਦੇ ਹਾਂ, ਬੇਈਮਾਨੀਆਂ ਕਰਦੇ ਹਾਂ, ਧੰਦ ਪਿੱਟਦੇ ਹਾਂ, ਦਿਨ ਰਾਤ ਇੱਕ ਕਰਦੇ ਹਾਂ, ਜ਼ਿੰਦਗੀ ਜੋਖਮ 'ਚ ਪਾਉਂਦੇ ਹਾਂ, ਉਹਨਾਂ ਨਸਲਾਂ ਲਈ ਜੇ ਪਾਣੀ ਨਾ ਬਚਾ, ਜਿਉਂਦੇ ਕਿੱਥੋਂ ਰਹਿਣਗੇ?
ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਭਗਤ ਸਿੰਘ ਦੀ ਸੋਚ ਦੇ ਉੱਪਰ ਚੱਲਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਜਗ੍ਹਾ ਜਗ੍ਹਾ ਤੇ ਪ੍ਰੋਗਰਾਮ ਵੀ ਭਗਤ ਸਿੰਘ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਕੀਤੇ ਜਾ ਰਹੇ ਨੇ। ਪਰ ਕੀ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਭਗਤ ਸਿੰਘ ਦੇ ਦਿੱਤੇ ਮਾਰਗ ਦੇ ਉੱਪਰ ਚੱਲ ਰਹੀ ਆ, ਜਾਂ ਅਸੀਂ ਆਪਣੇ ਪੰਜਾਬ ਨੂੰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਉਣ ਦੇ ਵਿੱਚ ਕਾਮਯਾਬ ਹੋਏ ਆ? ਸਾਡੇ ਨਾਲ ਸਮਾਜ ਸੇਵੀ ਲੱਖਾ ਸਿਧਾਣਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲੱਖੇ ਬਾਈ, ਜਨਮ ਦਿਨ ਦੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਲਗਾਤਾਰ ਸਪੀਚਾਂ ਨੇ ਕਿ ਭਗਤ ਸਿੰਘ ਦੇ ਦਰਸਾਏ ਮਾਰਗਾਂ ਤੇ ਚੱਲੋ, ਪਰ ਕਾਮਯਾਬ ਹੋ ਪਾਏ ਹਾਂ ਅਸੀਂ?
ਨਹੀਂ, ਬਹੁਤ ਦੂਰ ਰਹਿ ਗਈਆਂ ਉਹ ਗੱਲਾਂ। ਅੱਜ ਲੁਧਿਆਣੇ ਦੇ ਵਿੱਚ ਸਮਰਾਲੇ ਸਾਡੇ ਮਿੱਤਰ ਨੇ, ਉਹਨਾਂ ਨੇ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਇਹ ਪ੍ਰੋਗਰਾਮ ਰੱਖਿਆ ਸੀ, ਅਸੀਂ ਵੀ ਪਹੁੰਚੇ ਹਾਂ। ਸੋ ਹਰ ਵਾਰੀ ਆਪਾਂ ਹਰ ਸਾਲ ਸ਼ਹੀਦੀ ਦਿਹਾੜੇ, ਜਨਮ ਦਿਹਾੜੇ ਸਾਡੇ ਸ਼ਹੀਦਾਂ ਦੇ ਮਨਾਉਂਦੇ ਹਾਂ। ਉੱਥੋਂ ਅਸੀਂ ਇਹ ਕਹਿ ਕੇ, ਇਹ ਸੁਣ ਕੇ ਵੀ ਜਾਂਦੇ ਹਾਂ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਾਂਗੇ, ਪਰ ਉਹ ਗੱਲਾਂ ਹੀ ਰਹਿ ਜਾਂਦੀਆਂ ਨੇ। ਤਾਂ ਅਸਲ ਦੇ ਵਿੱਚ ਅੱਜ ਜੇ ਸੱਚ ਪੁੱਛੋ ਤਾਂ ਸੱਚੀ ਲੋੜ ਆ ਪੰਜਾਬ ਨੂੰ ਕਿ ਹਰ ਬੰਦੇ ਨੂੰ ਹੀ ਉਹਨਾਂ ਦੇ ਨਕਸ਼ੇ ਕਦਮ ਚੱਲਣਾ ਪੈਣਾ। ਇਹ ਨਹੀਂ ਵੀ ਕੋਈ ਬੰਦਾ ਆਊਗਾ, ਕੋਈ ਉੱਠੂਗਾ, ਜਿਵੇਂ ਆਮ ਇੱਕ ਕਹਾਵਤ ਆ ਵੀ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਜੰਮੇ ਤਾਂ ਸਹੀ, ਪਰ ਉਹ ਕਿਸੇ ਦੂਜਿਆਂ ਦੇ ਜੰਮੇ, ਸਾਨੂੰ ਨਾ ਬਿਪਤਾ ਖੜ੍ਹੀ ਹੋ ਜੇ। ਸੋ ਹੁਣ ਤਾਂ ਘਰ ਘਰ ਉਹ ਯੋਧੇ ਜਿਹੜੇ ਜੰਮਣਗੇ ਜਾਂ ਉਹ ਯੋਧੇ ਜਿਹੜੇ ਉਹ ਸਿੱਖਿਆ ਲੈ ਕੇ ਤੁਰਨਗੇ ਤਾਂ ਪੰਜਾਬ ਦਾ ਕੋਈ ਹਾਲਾਤ ਸੁਧਰਨੇ ਨੇ। ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਅੱਜ ਆਪਾਂ ਦੇਖ ਰਹੇ ਹਾਂ ਬਣੇ ਹੋਏ ਆ, ਚਾਹੇ ਨਸ਼ੇ ਦੇ ਪੱਖ ਤੋਂ ਰੱਖ ਲਓ, ਪ੍ਰਵਾਸ ਬਹੁਤ ਹੋ ਰਿਹਾ। ਦੇਖੋ ਸਾਡੇ ਯੋਧੇ, ਚਾਹੇ ਗਦਰੀ ਯੋਧੇ ਹੋਣ, ਚਾਹੇ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਵੇ ਜਾਂ ਹੋਰ ਜਿੰਨੇ ਸਾਡੇ ਯੋਧੇ ਸੀਗੇ, ਉਹ ਛੱਡ ਕੇ ਉਧਰੋਂ ਬੇਗਾਨੀ ਧਰਤੀ ਤੋਂ ਲੋੜ ਪਈ ਪੰਜਾਬ ਨੂੰ, ਆਪਣੀ ਧਰਤੀ ਨੂੰ, ਆਪਣੇ ਵਤਨ ਨੂੰ, ਤਾਂ ਇੱਥੇ ਆ ਕੇ ਲੜੇ, ਬਹੁਤ ਸੰਘਰਸ਼ ਕੀਤਾ, ਲੜਾਈ ਕੀਤੀ, ਅਖੀਰ ਆਪਣਾ ਖੂਨ ਡੋਲ੍ਹ ਕੇ ਗਏ, ਕੁਰਬਾਨੀਆਂ ਕਰਕੇ ਗਏ। ਅੱਜ ਜਦੋਂ ਸੱਚੀ ਲੋੜ ਆ ਪੰਜਾਬ ਨੂੰ ਇਸ ਮੰਝਧਾਰ ਦੇ ਵਿੱਚੋਂ, ਇਸ ਜੰਜਾਲ ਦੇ ਵਿੱਚੋਂ ਕੱਢਣ ਦੀ, ਤਾਂ ਅੱਜ ਸਾਡੀ ਜਵਾਨੀ ਬਾਹਰ ਨੂੰ ਉੱਡ ਰਹੀ ਆ। ਤਾਂ ਅੱਜ ਸਾਨੂੰ ਫਰਜ਼ ਨਿਭਾਉਣ ਦੀ ਲੋੜ ਹੈ ਵੀ ਨਹੀਂ ਯਾਰ, ਅਸੀਂ ਜੇ ਵਾਕਈ ਸਾਡੇ ਕੋਲ ਇਹੀ ਖੁੱਸ ਗਿਆ ਜਿਹੜਾ ਸਾਡੀ ਜਨਮ ਭੂਮੀ, ਕਰਮ ਭੂਮੀ, ਸਾਡੇ ਪੀਰਾਂ ਪੈਗੰਬਰਾਂ ਦੀ, ਗੁਰੂਆਂ ਦੀ, ਸਾਡੇ ਪੁਰਖਿਆਂ ਦੀ, ਸਾਡੇ ਸ਼ਹੀਦਾਂ ਯੋਧਿਆਂ ਦੀ ਧਰਤੀ ਆ, ਅਸੀਂ ਇਹੀ ਗਮਾਤੀ ਜਿੱਥੇ ਸਾਡਾ ਖੂਨ ਡੁੱਲਿਆ, ਇਤਿਹਾਸ ਲਿਖਿਆ, ਸਾਡੀ ਵਿਰਾਸਤ ਪਈ ਹੈ, ਤਾਂ ਸਾਡੇ ਪੱਲੇ ਕੀ ਰਹਿਣਾ? ਪੈਸੇ ਨਾਲ ਥੋੜ੍ਹੀ ਅਸੀਂ ਵਿਰਾਸਤਾਂ ਨੂੰ ਕਦੇ ਬਣਾ ਸਕਦੇ ਹਾਂ। ਵਿਰਾਸਤਾਂ ਬਣਾਉਣ ਲਈ ਤਾਂ ਖੂਨ ਡੋਲਣੇ ਪੈਂਦੇ ਆ, ਹਜ਼ਾਰਾਂ ਸਾਲ ਲੜਾਈਆਂ ਲੜਨੀਆਂ ਪੈਂਦੀਆਂ ਨੇ, ਜਦੋਜਹਿਦ ਕਰਨੀ ਪੈਂਦੀ ਹੈ, ਤਾਂ ਕਿਤੇ ਜਾ ਕੇ ਇਹ ਜਿਹੜੇ ਵਿਰਾਸਤਾਂ, ਇਹ ਸੱਭਿਅਤਾਵਾਂ ਬਣਦੀਆਂ ਨੇ। ਪਰ ਅੱਜ ਲੋੜ ਆ, ਮੈਂ ਇੱਕ ਸੁਨੇਹਾ ਇੱਥੇ ਦੇਣ ਆਇਆ ਨੌਜਵਾਨੀ ਨੂੰ ਵੀ ਯਾਰ ਜਿੱਥੇ ਸਾਡੀ ਮਾਂ ਬੋਲੀ ਦੀ ਗੱਲ ਆ, ਮੈਂ ਹੁਣੇ ਹੀ ਲੰਘਿਆ ਆਉਂਦਾ ਸੀਗਾ ਤੇ ਮੈਂ ਇੱਥੇ ਜਿੱਥੇ ਟੋਲ ਪਲਾਜ਼ਾ ਪੈਂਦਾ ਨੀਲੋਂ ਦੇ ਤੇ ਸੰਨ ਸਮਰਾਲੇ ਦੇ, ਉੱਥੇ ਪੰਜਾਬੀ ਦਾ ਅੱਖਰ ਹੀ ਹੈ ਨਹੀਂ, ਸਾਰੀ ਹਿੰਦੀ ਤੇ ਅੰਗਰੇਜ਼ੀ ਲਿਖੀ ਪਈ ਆ।
ਜੀ
ਹੁਣ ਇਹ ਚੀਜ਼ਾਂ ਕਿਹਨੇ ਕਰਨੀਆਂ? ਇੱਕ ਅਸੀਂ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਹਾਂ ਪੰਜਾਬੀ ਬੋਲੀ ਦੀ। ਹੁਣ ਜੇ ਕਿਤੇ ਇਹ ਬੋਰਡਾਂ ਦੇ ਉੱਤੇ ਕਿਤੇ ਪੰਜਾਬੀ ਨਹੀਂ ਨਜ਼ਰ ਆਉਂਦੀ ਤਾਂ ਸਾਡੇ ਨੌਜਵਾਨ ਕੀ ਕਰ ਰਹੇ ਆ? ਕਿਉਂ ਨਹੀਂ ਉੱਥੇ ਰੰਗ ਮਾਰ ਰਹੇ? ਕਿਉਂ ਨਹੀਂ ਲੜਾਈ ਲੜ ਰਹੇ? ਜਾਣੀ ਇੱਕ ਤਰ੍ਹਾਂ ਦੀ ਲੜਾਈ ਨਹੀਂ, ਲੜਾਈਆਂ ਬਹੁਤ ਨੇ ਜਿਹੜੀਆਂ ਅੱਜ ਪੰਜਾਬ ਦੇ ਲੋਕਾਂ ਨੂੰ ਲੜਨੀਆਂ ਪੈਣਗੀਆਂ। ਸਾਡਾ ਤਾਂ ਮੁੱਖ ਮੰਤਰੀ, ਚਲੋ ਅਸੀਂ ਤਾਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਛੇਤੀ ਤੋਂ ਛੇਤੀ ਜਿਹੜਾ ਉਹ ਠੀਕ ਹੋ ਕੇ, ਉਹਦੀ ਸਿਹਤ ਠੀਕ ਹੋਵੇ ਤੇ ਉਹ ਆ ਕੇ ਆਪਣਾ ਕੰਮਕਾਰ ਸੰਭਾਲੇ। ਪਰ ਇਹ ਹੁਣ ਉਹਨੂੰ ਵੀ ਦਿੱਲੀ ਵਾਲੇ ਖੁੱਡੇ ਲਾਉਣ ਨੂੰ ਫਿਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬਿਮਾਰੀ ਦਾ ਬਹਾਨਾ ਮੜ੍ਹ ਦਿਓ, ਕੋਈ ਹੋਰ ਕਰ ਦਿਓ ਵੀ ਇਹਦੀ ਕਿਡਨੀ ਫੇਲ ਹੋ ਗਈ ਜੀ, ਇਹਦਾ ਉਹ ਫੇਲ ਹੋ ਗਿਆ, ਬੰਦਾ ਨਵਾਂ ਲਾਉਣਾ ਪੈਣਾ। ਤਾਂ ਇਹ ਜਿਹੜਾ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਅੱਜ ਪੰਜਾਬ ਜਿਹੜੇ ਦੌਰ ਚੋਂ ਗੁਜ਼ਰ ਰਿਹਾ।
ਲੱਖੇ ਬਾਈ, ਤੁਸੀਂ ਪ੍ਰਵਾਸ ਦੀ ਗੱਲ ਕੀਤੀ ਆ ਹਨਾ, ਤੁਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਆ। ਜੇਕਰ ਗੱਲ ਪ੍ਰਵਾਸ ਦੀ ਕਰਦੇ ਆ, ਨੌਜਵਾਨਾਂ ਦੇ ਨਾਲ ਵਿਚਾਰਾਂ ਹੁੰਦੀਆਂ ਨੇ ਤਾਂ ਨੌਜਵਾਨ ਕਹਿੰਦੇ ਨੇ ਯਾਰ ਅਸੀਂ ਕਰੀਏ ਕੀ? ਕਹਿੰਦੇ ਸਾਡੇ ਕੋਲ ਪੰਜਾਬ ਦੇ ਵਿੱਚ ਮੌਕੇ ਨਹੀਂ ਹੈਗੇ, ਅਸੀਂ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ ਆ। ਵਿਦੇਸ਼ੀ ਬੈਠੇ ਨੌਜਵਾਨ ਵੀ ਕਹਿੰਦੇ ਨੇ ਯਾਰ ਅਸੀਂ ਪੰਜਾਬ ਮੁੜਨਾ ਚਾਹੁੰਦੇ ਆ, ਕਹਿੰਦੇ ਪਰ ਕੋਈ ਐਸੀ ਸਰਕਾਰ ਹੀ ਨਹੀਂ ਸਾਡੇ ਪੰਜਾਬ ਦੇ ਵਿੱਚ ਬਣ ਪਾਉਂਦੀ ਜਿਹਦੇ ਰਾਜ ਦੇ ਵਿੱਚ ਸਾਨੂੰ ਠੰਡੀ ਹਵਾ ਦਾ ਬੁੱਲਾ ਆ ਜਾਵੇ ਪੰਜਾਬ ਤੋਂ।
ਨਹੀਂ ਦੇਖੋ, ਜਦੋਂ ਨਾ ਤੁਸੀਂ ਦਰਅਸਲ ਕਿਸੇ ਜ਼ਿੰਮੇਵਾਰੀ ਤੋਂ ਭੱਜਣਾ ਤਾਂ ਜਿਹੜਾ ਮਰਜ਼ੀ ਬਹਾਨਾ ਬਣਾ ਦਿਓ। ਮੈਂ ਹਮੇਸ਼ਾ ਇਹ ਗੱਲ ਕਰਦਾ, ਜਿਹੜੇ ਬੰਦੇ ਕਹਿੰਦੇ ਇੱਥੇ ਰੁਜ਼ਗਾਰ ਨਹੀਂ, ਇੱਥੇ ਨੌਕਰੀਆਂ ਨਹੀਂ, ਇੱਥੇ ਕੰਮ ਨਹੀਂ, ਯਾਰ ਪ੍ਰਵਾਸੀ ਬੰਦੇ ਟਿਕਟਾਂ ਲੈ ਕੇ ਆ ਕੇ ਪੰਜਾਬ 'ਚ ਇਕੱਲੀ ਟਿਕਟ ਹੁੰਦੀ ਆ ਉਹਨਾਂ ਦੇ ਪੱਲੇ ਰੇਲ ਗੱਡੀ ਦੀ, ਹੋਰ ਤੋਂ ਇਲਾਵਾ ਨਾ ਸਿਰ ਤੇ ਸੱਤ ਹੁੰਦੀ ਆ, ਨਾ ਕੋਈ ਉਹਨਾਂ ਦੇ ਮਤਲਬ ਕਿ ਕੋਲੇ ਪੈਸਾ ਜਾਂ ਤਨ ਤੇ ਕੋਈ ਬਹੁਤੇ ਕੱਪੜੇ ਹੁੰਦੇ ਆ।
ਜੀ। ਹੂੰ
ਇੱਥੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਆ ਕੇ ਉਹਨਾਂ ਨੇ ਜੇ ਕੋਠੀਆਂ ਪਾ ਲਈਆਂ, ਪਲਾਟ ਲੈ ਲਏ, ਜ਼ਮੀਨਾਂ ਲੈ ਗਏ, ਠੇਕੇਦਾਰ ਬਣੇ ਬੈਠੇ ਆ, ਕਾਰੀਗਰ ਬਣ ਗਏ ਵੱਡੇ, ਤਾਂ ਉਹ ਯਾਰ ਉਹ ਇਕੱਲੇ ਕੰਮ ਦੇ ਸਿਰ ਤੇ ਹੀ ਬਣੇ ਨੇ ਨਾ। ਹੁਣ ਜਿਹੜਾ ਕੰਮ ਸਾਡੀ ਨੌਜਵਾਨੀ ਬਾਹਰ ਜਾ ਕੇ ਕਰਦੇ, ਦਿਹਾੜੀ ਕਰਦੀ ਆ, ਇੱਥੇ ਸਾਨੂੰ ਕਰਨ ਸ਼ਰਮ ਆਉਂਦੀ ਆ ਵੀ ਨਹੀਂ ਯਾਰ ਇਹ ਕੰਮ ਅਸੀਂ ਥੋੜ੍ਹੀ ਕਰਾਂਗੇ।
ਜੀ ਬਿਲਕੁਲ।
ਤਾਂ ਇਹ ਕੰਮ ਕੋਈ ਵੀ ਚੰਗਾ ਮਾੜਾ ਉੱਚਾ ਨੀਵਾਂ ਨਹੀਂ ਹੁੰਦਾ, ਕੰਮ ਤਾਂ ਕੰਮ ਹੈ। ਸਾਡੇ ਗੁਰੂਆਂ ਨੇ ਵੀ ਕਿਰਤ ਦਾ ਜਿਹੜਾ ਸਿਧਾਂਤ ਆ, ਕੰਮ ਦਾ ਸਿਧਾਂਤ ਆ, ਉਹ ਦਿੱਤਾ ਵੀ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਹਨਾ, ਪਹਿਲਾਂ ਕਿਰਤ ਕਰਨ ਦਾ। ਤਾਂ ਇਹ ਤਾਂ ਜੇ ਪੰਜਾਬ 'ਚ ਨਹੀਂ ਕੁਛ ਹੈਗਾ ਫਿਰ ਦੁਨੀਆ 'ਚ ਕਿਤੇ ਹੀ ਹੈ ਨਹੀਂ। ਜੇ ਐਡੀ ਜਰਖੇਜ਼ ਧਰਤੀ, ਜਿਹੜੀ ਧਰਤੀ ਦੇ ਪੂਰੀ ਦੁਨੀਆ ਦੀ ਅੱਖ ਆ, ਪੂਰੀ ਦੁਨੀਆ ਦੀ ਅੱਖ ਆ ਧਰਤੀ ਇਸ ਖਿੱਤੇ ਤੇ, ਖਾਸ ਤੌਰ ਤੇ ਪੰਜਾਬ, ਹਰਿਆਣਾ, ਯੂਪੀ, ਜਿਹੜਾ ਉਰਲਾ ਪਾਸਾ ਉੱਤਰੀ ਯੂਪੀ ਦਾ ਹਿੱਸਾ ਰਹਿ ਗਿਆ, ਕੁਝ ਰਾਜਸਥਾਨ ਦਾ ਹਿੱਸਾ ਰਹਿ ਗਿਆ, ਕੁਛ ਸਾਡਾ ਉਧਰਲੇ ਪਾਸੇ ਲਹਿੰਦਾ ਪੰਜਾਬ ਹੋ ਗਿਆ। ਇਹ ਸਾਰੇ ਉਸ ਖਿੱਤੇ ਦੇ ਉੱਤੇ ਵੱਡੇ ਕਾਰਪੋਰੇਟਾਂ ਦੀ, ਵਪਾਰੀਆਂ ਦੀ, ਸਭ ਦੀ ਅੱਖ ਹੈ ਵੀ ਕਿਸੇ ਵੀ ਤਰੀਕੇ ਨਾਲ ਇਹ ਧਰਤੀ ਆਪਾਂ ਖੋਹਣੀ ਆ। ਤਾਂ ਸਾਡੇ ਵਾਲੇ ਤਾਂ ਆਪ ਹੀ ਵੇਚ ਕੇ ਭੱਜ ਰਹੇ ਆ।
ਬਾਈ, ਤੁਸੀਂ ਨਾ ਪ੍ਰਵਾਸੀਆਂ ਦੀ ਗੱਲ ਕਰਦੇ ਹੋ ਲਗਾਤਾਰ ਕਿ ਪ੍ਰਵਾਸੀ ਜੇਕਰ ਇੱਥੇ ਪੰਜਾਬ ਦੇ ਵਿੱਚ ਆ ਕੇ ਕਾਮਯਾਬ ਹੋ ਜਾਂਦੇ ਨੇ, ਲਗਾਤਾਰ ਲੱਖੇ ਦੀਆਂ ਸਪੀਚਾਂ ਦੇ ਵਿੱਚ ਇਹ ਵਿਰੋਧ ਜਿਹੜਾ ਦੇਖਣ ਨੂੰ ਮਿਲਦਾ ਪ੍ਰਵਾਸੀ ਜਿਹੜੇ ਪੰਜਾਬ ਦੇ ਵਿੱਚ ਕਾਬਜ ਹੁੰਦੇ ਨੇ। ਇੱਕ ਮੈਂ ਪ੍ਰਵਾਸੀ ਵੀਰ ਦੀ ਇੱਕ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦਾ ਯਾਰ ਅਸੀਂ ਤਾਂ ਆਪਣੇ ਦੇਸ਼ ਦੇ ਵਿੱਚ ਆ, ਅਸੀਂ ਯੂਪੀ ਦੇ ਰਹਿਣ ਵਾਲੇ ਆ, ਅਸੀਂ ਬਿਹਾਰ ਦੇ ਰਹਿਣ ਵਾਲੇ ਆ, ਅਸੀਂ ਆਪਣੇ ਦੇਸ਼ ਦੇ ਵਿੱਚ ਆ, ਪਰ ਅਸਲੀ ਪ੍ਰਵਾਸ ਤਾਂ ਪੰਜਾਬੀ ਕਰ ਰਹੇ ਨੇ। ਕਹਿੰਦਾ ਤੁਸੀਂ ਜਾਂਦੇ ਹੋ ਯਾਰ ਬਾਹਰ, ਕਹਿੰਦਾ ਅਸੀਂ ਤਾਂ ਆਪਣੇ ਦੇਸ਼ 'ਚ ਆ, ਸਾਨੂੰ।
ਚਲੋ ਉਹ ਵੀ ਗੱਲ ਉਹਨਾਂ ਦੀ ਜਾਇਜ਼ ਆ ਕਿ ਉਹਨਾਂ ਨੇ ਮਿਹਣਾ ਤਾਂ ਮਾਰਿਆ ਪੰਜਾਬੀਆਂ ਨੂੰ, ਸਾਡੇ ਆਪਣੀ ਧਰਤੀ ਤੋਂ ਅਸੀਂ ਮੁਨਕਰ ਹੋ ਗਏ, ਮੁੱਖ ਮੋੜ ਲਿਆ। ਪਰ ਤੁਸੀਂ ਇਹ ਦੇਖੋ ਵੀ ਅਸੀਂ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ, ਜੇ ਹਿਮਾਚਲ ਹੈ, ਜੇ ਗੁਜਰਾਤ ਹੈ, ਉੱਤਰਾਖੰਡ ਹੈ, ਰਾਜਸਥਾਨ ਹੈ, ਉੱਥੇ ਅਸੀਂ ਜ਼ਮੀਨ ਨਹੀਂ ਲੈ ਸਕਦੇ ਤਾਂ ਪੰਜਾਬ 'ਚ ਕਿਉਂ? ਉਹਨਾਂ ਕੋਲੇ ਜਿਹੜੀ 371 ਧਾਰਾ ਹੈ, ਉਹਦੇ ਤਹਿਤ ਉਹਨਾਂ ਕੋਲੇ ਅਧਿਕਾਰ ਨੇ ਕਿ ਬਾਹਰਲਾ ਬੰਦਾ ਕੋਈ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ ਦੇ ਵਿੱਚ ਕਿਉਂ ਆ?
ਹੂੰ
ਪੰਜਾਬ ਹੀ ਕਿਉਂ ਸ਼ਾਮਲਾਟ ਬਣਾਦਾ ਵੀ ਜਿਹਦਾ ਜੀ ਕਰਦਾ ਆ ਕੇ ਜ਼ਮੀਨਾਂ ਲੈ ਲਓ, ਜਿਹਦਾ ਜੀ ਕਰਦਾ ਨੌਕਰੀਆਂ। ਸਾਡੇ ਇੱਥੇ ਤਕਰੀਬਨ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਇੱਥੋਂ ਲੁਧਿਆਣੇ ਦੀ ਗੱਲ ਕਰਦਾ, ਇੱਥੇ ਮੈਰੀਟੋਰੀਅਸ ਸਕੂਲ ਆ, ਮੇਰੇ ਪਿੰਡ ਦਾ ਜਵਾਕ ਪੜ੍ਹਦਾ, ਇੱਥੇ ਉਹਦਾ ਦਾਖਲਾ ਹੋਇਆ।
ਹੂੰ
ਉਹ ਮੈਂ ਇੱਕ ਦਿਨ ਦੱਸਣ ਲੱਗ ਗਿਆ, ਮੈਨੂੰ ਕਹਿੰਦਾ ਬਾਈ ਉੱਥੇ 70% ਜਵਾਕ ਜਿਹੜੇ ਪ੍ਰਵਾਸੀਆਂ ਦੇ ਪੜ੍ਹਦੇ ਆ।
ਹੂੰ
ਤੁਸੀਂ ਇਹ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ IPS, IAS ਤਾਂ ਉਹ ਆ ਹੀ ਰਹੇ ਨੇ, ਤੁਹਾਡੇ ਕਲਰਕ, ਤੁਹਾਡੇ ਪਟਵਾਰੀ, ਤੁਹਾਡੇ ਮਾਸਟਰ, ਤੁਹਾਡੇ ਸਿਪਾਹੀ, ਤੁਹਾਡੇ ਹੌਲਦਾਰ, ਤੁਹਾਡੇ ASI, ਤੁਹਾਡੇ ਕਾਨੂੰਗੋ, ਸਾਰੇ ਹੀ ਉਹ ਲੱਗਣਗੇ।
ਜੀ ਬਿਲਕੁਲ।
ਸਾਡਾ ਰੁਝਾਨ ਹੀ ਹੈ ਨਹੀਂ। ਸਾਡੇ ਪਹਿਲਾਂ ਤਾਂ ਆਮ ਤੌਰ ਤੇ ਇੱਕ ਕਹਾਵਤ ਸੀ ਪਿੰਡਾਂ 'ਚ ਵੀ ਖੇਤੀ 'ਚ ਕੀ ਬਚਦਾ, ਖੇਤੀ 'ਚੋਂ ਕੀ ਕੱਢੇਗਾ, ਇਹ ਲਾਹੇਵੰਦ ਕੋਈ ਧੰਦਾ ਨਹੀਂ ਹੈਗਾ, ਵੀ ਨੌਕਰੀ ਕਰ ਲਾ ਸਰਕਾਰੀ। ਹੁਣ ਨੌਕਰੀ ਤੋਂ ਵੀ ਅਸੀਂ ਪਾਸਾ ਵੱਟ ਗਏ ਹਾਂ, ਖੇਤੀ ਤੋਂ ਵੀ ਪਾਸਾ ਵੱਟ ਗਏ ਹਾਂ, ਤਰਜੀਹ ਦੇਤੀ ਅਸੀਂ ਬਾਹਰ ਨੂੰ। ਤਾਂ ਫਿਰ ਨੌਕਰੀਆਂ ਵੀ ਉਹਨਾਂ ਨੇ ਲੈਣੀਆਂ ਸਾਡੇ ਇੱਥੇ ਆ ਕੇ, ਤੇ ਸਾਡੀਆਂ ਜ਼ਮੀਨਾਂ ਵੀ ਉਹੀ ਲੈਣਗੇ ਆ ਕੇ। ਤਾਂ ਮੈਂ ਕਹਿੰਦਾ ਸਾਡੇ ਕੋਲੇ ਪਛਤਾਉਣ ਨੂੰ ਵੀ ਕੁਝ ਹੋਣਾ ਨਹੀਂ ਵੀ ਅਸੀਂ ਕੀ ਗਮਾਤਾ। ਅਸੀਂ ਟਿਕਟ ਲੈ ਕੇ ਜਾਂ ਵੀਜ਼ਾ ਲੈ ਕੇ ਸ਼ਾਇਦ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਇਆ ਕਰਨਗੇ ਲੋਕ ਸਾਡੇ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖੋ ਕਿ ਮੁਸਲਮਾਨ ਮੱਕੇ ਨੂੰ ਜਾਂਦੇ ਆ, ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਪਣੇ ਉੱਥੇ ਹਜ ਕਰਨ ਜਾਂਦੇ ਆ।
ਜੀ ਬਿਲਕੁਲ।
ਐਂ ਕਦੇ ਸਾਡੇ ਨਾਲ ਨਾ ਵਾਪਰ ਜੇ ਵੀ ਸਾਡੀ ਆਪਣੀ ਧਰਤੀ ਸਾਡੇ ਕੋਲੋਂ ਬੇਗਾਨੀ ਹੋ ਜੇ। ਤਾਂ ਮੈਂ ਤਾਂ ਇਸ ਗੱਲ ਤੇ ਜ਼ੋਰ ਲਾਉਣਾ ਵੀ ਯਾਰ ਪੈਸਾ ਠੀਕ ਹੈ, ਪੈਸੇ ਨਾਲ ਤੁਹਾਡੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਨੇ, ਪਰ ਪੈਸੇ ਨਾਲ ਹਰ ਇੱਕ ਚੀਜ਼ ਦੀ ਪੂਰਤੀ ਨਹੀਂ ਹੁੰਦੀ।
ਲੱਖੇ ਬਾਈ, ਤੁਹਾਡੇ ਮੁੱਦੇ ਨੇ ਜਿਹੜੇ ਉਹ ਪੰਜਾਬ ਪੱਖੀ ਮੁੱਦੇ ਨੇ। ਤੁਸੀਂ ਪੰਜਾਬ ਦੇ ਵਿੱਚ ਫੈਲੇ ਨਸ਼ੇ ਬਾਰੇ ਬੋਲਦੇ ਹੋ, ਪੰਜਾਬ ਦੀ ਖੇਤੀ ਬਾਰੇ ਤੁਸੀਂ ਬੋਲਦੇ ਹੋ, ਪ੍ਰਵਾਸ ਬਾਰੇ ਤੁਸੀਂ ਲਗਾਤਾਰ ਬੋਲਦੇ ਹੋ, ਪਰ ਲੋਕ ਨਾ ਕਾਫੀ ਮੈਨੂੰ ਸਵਾਲ ਕਰਦੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਕਹਿੰਦੇ ਲੱਖਾ ਇਲੈਕਸ਼ਨਾਂ ਦੇ ਵਿੱਚ ਖੜਾ ਹੋ ਜਾਂਦਾ, ਲੋਕ ਬੜਾ ਸੋਸ਼ਲ ਮੀਡੀਆ ਤੇ ਲੱਖੇ ਦਾ ਸਾਥ ਦਿੰਦੇ ਨੇ, ਲੱਖੇ ਬਾਈ ਤੇਰੇ ਨਾਲ ਖੜੇ ਆ, ਲੱਖੇ ਬਾਈ ਚੱਕਦੇ ਆ, ਕਹਿੰਦੇ ਪਰ ਇਲੈਕਸ਼ਨ ਦੇ ਵਿੱਚ ਲੱਖਾ ਕਾਮਯਾਬ ਨਹੀਂ ਹੋ ਪਾਉਂਦਾ। ਬਾਈ ਮਾਯੂਸੀ ਆਉਂਦੀ ਆ ਲੋਕਾਂ ਤੋਂ, ਕਦੇ ਸ਼ਿਕਵਾ ਆਉਂਦਾ ਵੀ ਯਾਰ ਇਹੀ ਆਵਾਜ਼ ਲੱਖੇ ਦੀ ਜੇ ਵਿਧਾਨ ਸਭਾ ਜਾਂ ਲੋਕ ਸਭਾ ਦੇ ਵਿੱਚ ਗੂੰਜੇਗੀ ਤਾਂ ਹੋ ਸਕਦਾ ਮੁੱਦੇ ਹੋਰ ਵੱਡੇ ਪੱਧਰ ਤੱਕ ਜਾਣ?
ਜਿਹੜੇ ਮੁੱਦੇ ਮੰਨ ਲਓ ਮੈਂ ਉਠਾ ਰਿਹਾ, ਬੋਲੀ ਦਾ, ਪਾਣੀ ਦਾ, ਪ੍ਰਵਾਸ ਦਾ। ਅੱਜ ਪਾਣੀ ਦਾ ਕਿੱਡਾ ਵੱਡਾ ਮੁੱਦਾ, ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਅੱਜ ਕੱਲ੍ਹ ਬੁੱਢਾ ਨਾਲਾ ਬਣ ਗਿਆ, ਕੈਮੀਕਲ ਪਾ ਰਹੀਆਂ ਡੈਂਗਾਂ ਉਹਦੇ ਵਿੱਚ, ਪਾਣੀ ਦੇ ਵਿੱਚ ਸਾਡੇ ਯੂਰੇਨੀਅਮ ਆ ਗਿਆ, ਧਰਤੀ ਹੈ ਨਾ ਸਾਰੀ ਪਾਣੀ ਯੂਰੇਨੀਅਮ ਆ ਗਿਆ।
ਬਿਲਕੁਲ। ਜੀ ਬਿਲਕੁਲ।
ਅਸੀਂ ਬਚਾਂਗੇ ਕਿੱਥੋਂ?
ਜੀ।
ਸਾਡੇ ਬੱਚੇ ਪੈਦਾ ਹੋਣੋਂ ਹਟ ਗਏ, ਸਾਡੇ ਸਾਲ-ਸਾਲ ਦੇ ਬੱਚਿਆਂ ਦੀਆਂ ਕਿਡਨੀਆਂ ਫੇਲ ਹੋਣ ਲੱਗ ਗਈਆਂ, 20-20 ਸਾਲ ਦੇ ਨੌਜਵਾਨਾਂ ਨੂੰ ਕੈਂਸਰ ਹੋਣ ਲੱਗ ਗਿਆ, ਚਮੜੀ ਦੇ ਰੋਗ ਹੋ ਗਏ। ਤਾਂ ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਲੱਖੇ ਦੇ ਮੁੱਦੇ ਪਤਾ ਨਹੀਂ ਲੋਕਾਂ ਨੂੰ ਸਮਝ ਨਹੀਂ ਆਉਂਦੇ ਜਾਂ ਇਹ ਸਮਝਣਾ ਨਹੀਂ ਚਾਹੁੰਦੇ।
ਮਾਯੂਸ ਹੁੰਦੇ ਹੋ ਕਦੇ?
ਨਹੀਂ, ਦੇਖੋ ਜ਼ਿੰਦਗੀ 'ਚ ਨਿਰਾਸ਼ਤਾ, ਹਾਂ ਦੁੱਖ ਲੱਗਦਾ ਵੀ ਨਹੀਂ ਯਾਰ ਤੁਸੀਂ ਘੱਟੋ ਘੱਟ ਯਾਰ ਬੰਦੇ ਦੀ ਗੱਲ ਨੂੰ ਤਾਂ ਸਮਝੋ ਯਾਰ। ਮੈਂ ਪਿੰਡਾਂ 'ਚ ਗਿਆ, ਲੋਕ ਸਭਾ ਚੋਣ ਲੜੀ ਮੈਂ, ਕਿੱਡਾ ਵੱਡਾ ਲੋਕਾਂ ਦੇ ਇਕੱਠ ਹੁੰਦੇ ਰਹੇ ਹਰ ਪਿੰਡ 'ਚ, 650 ਪਿੰਡ ਸੀ ਹਲਕੇ ਦਾ, ਮੈਂ ਇਕੱਲੇ ਇਕੱਲੇ ਪਿੰਡ 'ਚ ਗਿਆ, ਹਰ ਪਿੰਡ 'ਚ 5-5 4-400 ਬੰਦੇ ਦਾ ਆਉਣਾ, ਉੱਥੇ ਬੀਬੀਆਂ ਦਾ ਆਉਣਾ, ਭੈਣਾਂ ਮਾਈਆਂ ਦਾ ਆਉਣਾ, ਲੋਕਾਂ ਨੇ ਸੁਣਨਾ, ਗੱਲਾਂ ਦੇ ਸਹਿਮਤੀ ਪ੍ਰਗਟਾਉਣੀ। ਵੋਟ ਪਾਉਣ ਵੇਲੇ ਫਿਰ ਉਹੀ ਬਾਦਲ ਤੇ ਉਹੀ ਕਾਂਗਰਸੀ ਤੇ ਉਹੀ ਬੌਕਰ ਚੇਤੇ ਰਹਿ ਗਈ।
ਯਾਨੀ ਸਾਡੇ ਲੋਕਾਂ ਨੂੰ ਇਸ ਦੇ ਵਿੱਚ ਮੈਂ ਸਮਝਦਾ ਮੁੱਦਿਆਂ ਦੀ ਜਿਹੜੀ ਬਹੁਤ ਵੱਡੀ ਨਾ ਸਮਝੀ ਹਲੇ, ਜਾਂ ਸਾਨੂੰ ਲੱਗਦਾ ਵੀ ਯਾਰ ਇਹ ਤਾਂ ਐਂ ਚੱਲੀ ਜਾਊਗਾ, ਹਲੇ ਉਵੇਂ ਗੱਲ ਸਾਡੇ ਮਤਲਬ ਧਿਆਨ 'ਚ ਆ ਨਹੀਂ ਰਹੀ। ਪਰ ਤੁਸੀਂ ਯਾਦ ਰੱਖੋਗੇ ਜਿਹੜੇ ਮੁੱਦੇ ਮੈਂ ਅੱਜ ਤੋਂ ਮੈਂ 2012 'ਚ ਇਹ ਗੱਲ ਕਹੀ ਸੀ ਵੀ ਪਾਣੀ ਮੁੱਕ ਜਾਣਾ ਧਰਤੀ ਹੇਠੋਂ, ਅੱਜ 12 ਸਾਲ ਹੋ ਗਏ ਨਾ, ਲੋਕਾਂ ਨੇ ਮਖੌਲ ਕੀਤਾ।
ਜੀ ਬਿਲਕੁਲ
ਅੱਜ ਉਹ ਗੱਲ ਤੇ ਆ ਗਏ ਲੋਕ ਵੀ ਸਾਡਾ ਪਾਣੀ ਮੁੱਕ ਚੱਲਾ। ਮੈਂ ਮੇਰੇ ਪਿੰਡ ਦੀ ਕਹਾਣੀ ਸੁਣਾਉਣਾ। ਮੇਰੇ ਪਿੰਡ ਨਹਿਰ ਦੇ ਉੱਤੇ ਮੇਰਾ ਪਿੰਡ ਆ। ਮੇਰੇ ਪਿੰਡ ਪਿਛਲੇ 4 ਮਹੀਨਿਆਂ 'ਚ ਜਿਉਂ ਝੋਨਾ ਲੱਗਿਆ, 3.5 4 ਮਹੀਨਿਆਂ 'ਚ 20 ਫੁੱਟ ਪਾਣੀ ਧਰਤੀ ਦਾ ਥੱਲੇ ਜਾ ਚੁੱਕਿਆ। ਦੇਖੋ ਵੀ ਅਸਲ ਦੇ ਵਿੱਚ ਅਸੀਂ ਕਿੱਧਰ ਨੂੰ ਹੋ ਤੁਰੇ ਹਾਂ। ਇੱਕ ਬੰਜਰ ਜਿਹੜਾ ਰੇਗਿਸਤਾਨ ਪੰਜਾਬ ਦੀ ਧਰਤੀ ਬਣਨ ਵੱਲ ਵੱਧ ਰਹੀ ਆ, ਤੇ ਅਸੀਂ ਯਾਰ ਸੋਚਣ ਲਈ ਵੀ ਸਾਡੀਆਂ ਨਸਲਾਂ ਖਾਤਰ, ਜਿਹਦੀ ਖਾਤਰ ਅਸੀਂ ਪੈਸਾ ਕਮਾਉਂਦੇ ਫਿਰਦੇ ਹਾਂ, ਬੇਈਮਾਨੀਆਂ ਕਰਦੇ ਹਾਂ, ਧੰਦ ਪਿੱਟਦੇ ਹਾਂ, ਦਿਨ ਰਾਤ ਇੱਕ ਕਰਦੇ ਹਾਂ, ਜ਼ਿੰਦਗੀ ਜੋਖਮ 'ਚ ਪਾਉਂਦੇ ਹਾਂ, ਉਹਨਾਂ ਨਸਲਾਂ ਲਈ ਜੇ ਪਾਣੀ ਨਾ ਬਚਾ ਜਿਉਂਦੇ ਕਿੱਥੋਂ ਰਹਿਣਗੇ?
ਬਿਲਕੁਲ। ਲੱਖੇ ਬਾਈ, ਆਖਰੀ ਸਵਾਲ ਆ ਭਗਤ ਸਿੰਘ ਉਹਨਾਂ ਨੂੰ ਲੈ ਕੇ। ਜੇ ਮੈਂ ਸਵਾਲ ਕਰਾਂ, ਸਰਕਾਰਾਂ ਦੀ ਗੱਲ ਕਰਾਂ ਜਾਂ ਲੀਡਰਾਂ ਦੀ ਗੱਲ ਕਰਾਂ, ਵੱਡੇ ਵੱਡੀਆਂ ਸਪੀਚਾਂ ਦਿੱਤੀਆਂ ਜਾਂਦੀਆਂ ਹੁੰਦੀਆਂ ਨੇ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਦੇ ਉੱਪਰ, ਜਨਮ ਦਿਨ ਦਿਹਾੜਿਆਂ ਦੇ ਉੱਪਰ, ਪਰ ਸਰਕਾਰੀ ਕਾਗਜ਼ਾਂ ਦੇ ਵਿੱਚ ਦੁੱਖ ਦੀ ਗੱਲ ਆ ਕਿ ਭਗਤ ਸਿੰਘ ਉਹਨਾਂ ਨੂੰ ਅੱਜ ਵੀ ਅੱਤਵਾਦੀ ਤੱਕ ਕਿਹਾ ਜਾਂਦਾ। ਫਿਰ ਅਸੀਂ ਇਸ ਤਰ੍ਹਾਂ ਦੇ ਜਦੋਂ ਹੋਣਗੇ, ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣਗੀਆਂ, ਅਸੀਂ ਉਹ ਪੰਜਾਬ ਸਿਰਜ ਪਾਵਾਂਗੇ ਸਾਡੇ ਸ਼ਹੀਦਾਂ ਦੇ ਸੁਪਨਿਆਂ ਦਾ?
ਦੇਖੋ, ਦੁੱਖ ਦੀ ਗੱਲ ਇਹ ਹੈ ਕਿ ਜਦੋਂ ਕਿਸੇ ਕੌਮ ਦੇ ਯੋਧੇ ਉੱਠਦੇ ਨੇ ਨਾ, ਉਸ ਸਮੇਂ ਦੀਆਂ ਹਕੂਮਤਾਂ ਲਈ ਅੱਤਵਾਦੀ ਵੱਖਵਾਦੀ ਹੁੰਦੇ ਆ, ਪਰ ਆਪਣੇ ਲੋਕਾਂ ਦੇ ਉਹ ਹੀਰੋ ਹੁੰਦੇ ਨੇ, ਨਾਇਕ ਹੁੰਦੇ ਨੇ।
ਜੀ ਬਿਲਕੁਲ।
ਤਾਂ ਅੰਗਰੇਜ਼ਾਂ ਲਈ ਸਾਡੇ ਸ਼ਹੀਦ ਬਿਲਕੁਲ ਉਹਨਾਂ ਲਈ ਅੱਤਵਾਦੀ ਸੀ, ਪਰ ਹੈਰਾਨੀ ਦੀ ਗੱਲ ਇਹ ਆ ਵੀ 47 ਤੋਂ ਬਾਅਦ ਭਾਰਤ ਦੇ ਵਿੱਚ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਗਿਆ, ਜਾਂ ਸਾਡੇ ਸ਼ਹੀਦਾਂ ਨੂੰ ਉਹ ਮਾਣ ਸਨਮਾਨ ਨਹੀਂ ਮਿਲਿਆ ਜਿਸ ਦੇ ਉਹ ਹੱਕਦਾਰ ਸੀ। 80% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ। ਸਭ ਤੋਂ ਜ਼ਿਆਦਾ ਲੜਨ ਵਾਲੇ, ਮਰਨ ਵਾਲੇ, ਜੁਝਾਰੂ, ਫਾਂਸੀਆਂ ਦੇ ਚੜ੍ਹਨ ਵਾਲੇ ਪੰਜਾਬੀ ਹੋਏ ਨੇ, ਪਰ ਉਹ ਕਦੇ ਜ਼ਿਕਰ ਹੀ ਹੈ ਨਹੀਂ। ਅੱਜ ਕੱਲ੍ਹ ਤਾਂ ਤੁਸੀਂ ਦੇਖੋਗੇ ਕਿ ਸਕੂਲਾਂ ਦੇ ਇਤਿਹਾਸ ਦੇ ਵਿੱਚ, ਯੂਨੀਵਰਸਿਟੀਆਂ ਦੇ, ਕਾਲਜਾਂ ਦੀਆਂ ਜਿਹੜਾ ਸਿਲੇਬਸ ਲੱਗਦਾ ਉਹਨਾਂ ਦੇ ਵਿੱਚੋਂ ਸਾਡਾ ਇਤਿਹਾਸ ਖਤਮ ਕੀਤਾ ਜਾ ਰਿਹਾ, ਮਿਟਾਇਆ ਜਾ ਰਿਹਾ, ਹਟਾਇਆ ਜਾ ਰਿਹਾ, ਜਾਂ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਤਾਂ ਜਿਵੇਂ ਹੁਣ ਸਾਵਰਕਰ ਦੀ ਆਪਾਂ ਗੱਲ ਕਰਦੇ ਹਾਂ, ਸਾਵਰਕਰ ਨੇ ਅੰਗਰੇਜ਼ਾਂ ਨੂੰ ਚਿੱਠੀਆਂ ਲਿਖੀਆਂ, 16 ਕਿ 17 ਚਿੱਠੀਆਂ ਰਿਕਾਰਡ 'ਚ ਪਈਆਂ ਨੇ ਵੀ ਮੈਂ ਬਗਾਵਤ ਨਹੀਂ ਕਰੂੰਗਾ, ਮੈਨੂੰ ਜੇਲ੍ਹ 'ਚੋਂ ਕੱਢ ਦਿਓ।
ਜੀ।
ਤੇ ਸਾਡੇ ਕਿਸੇ ਬੰਦੇ ਨੇ ਕਿਸੇ ਧਾੜਵੀ ਦੇ ਅੱਗੇ, ਕਿਸੇ ਹਕੂਮਤ ਦੇ ਅੱਗੇ ਧੌਣ ਵੀ ਨਹੀਂ ਨੀਵੀਂ ਕੀਤੀ। ਸਾਡਿਆਂ ਨੂੰ ਕਿੱਥੇ ਰੱਖ ਰਹੇ ਨੇ ਤੇ ਮਾਫੀਆਂ ਮੰਗਣ ਵਾਲਿਆਂ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਨੇ।
ਫਿਲਮਾਂ ਵੀ ਬਣ ਗਈਆਂ ਨੇ।
ਬਿਲਕੁਲ, ਬਹੁਤ ਕੁਝ ਫਿਲਮਾਂ, ਕਿਤਾਬਾਂ, ਬੜਾ ਕੁਝ ਹੋ ਰਿਹਾ ਵੀ ਇਹ ਲਗਾਤਾਰ ਜਿਹੜੀ ਸਾਡੇ ਇਤਿਹਾਸ ਦੇ ਨਾਲ ਬਹੁਤ ਵੱਡੇ ਪੱਧਰ ਤੇ ਸਾਜ਼ਿਸ਼ ਕੀਤੀ ਜਾ ਰਹੀ ਆ ਵੀ ਸਾਡੇ ਬੰਦਿਆਂ ਨੂੰ ਨਖਿੱਧ ਨਿਕੰਮੇ ਬਣਾ ਕੇ, ਖਲਨਾਇਕ ਬਣਾ ਕੇ, ਡਰਪੋਕ ਬਣਾ ਕੇ ਪੇਸ਼ ਕਰਨਾ, ਮਾੜੇ ਬਣਾ ਕੇ ਪੇਸ਼ ਕਰਨਾ, ਉਹਨਾਂ ਨੂੰ ਜਿਹੜੇ ਮਾੜੇ ਸੀਗੇ ਜਾਂ ਮਾਫੀਆਂ ਵਾਲੇ ਬੰਦੇ ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨਾ। ਤਾਂ ਇਹ ਚੀਜ਼ ਸਾਡੇ ਲੋਕਾਂ ਨੂੰ ਵੀ ਸਮਝ ਨਹੀਂ ਪੈ ਰਹੀ। ਅੱਗੇ ਅਸੀਂ ਇਤਿਹਾਸ ਸੁਣਦੇ ਢਾਡੀਆਂ ਤੋਂ, ਉਹ ਵਾਰਾਂ ਗਾਉਂਦੇ, ਪਿੰਡਾਂ 'ਚ ਆਉਂਦੇ, ਜਾਂ ਥੋੜ੍ਹਾ ਬਹੁਤਾ ਇਤਿਹਾਸ ਜਿਹੜਾ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਪੀੜ੍ਹੀ ਦਰ ਪੀੜ੍ਹੀ, ਉਹ ਚੀਜ਼ਾਂ ਖਤਮ ਹੋ ਗਈਆਂ। ਸਾਡੇ ਕੋਲ ਲੈ ਦੇ ਕੇ ਕਿਤਾਬਾਂ ਬਚੀਆਂ, ਉਹ ਬਦਲ ਰਹੇ ਨੇ। ਹੁਣ ਚੰਗੀਆਂ ਫਿਲਮਾਂ ਵੀ ਖੈਰ ਬਣ ਰਹੀਆਂ ਨੇ, ਇਤਿਹਾਸ ਨਾਲ ਸੰਬੰਧਿਤ ਹੋਣ, ਚਾਹੇ ਉਹ ਮੌਜੂਦਾ ਜਿਹੜਾ ਹੁਣ ਦੌਰ ਆ ਇਸ ਸਮੇਂ ਨਾਲ ਸੰਬੰਧਿਤ ਹੋਣ, ਉਹ ਫਿਲਮਾਂ ਚਲੋ ਕੁਛ ਕੋਈ ਨਾ ਕੋਈ ਤਾਂ ਚੰਗਾ ਕਰ ਰਿਹਾ। ਦਲੀਪ ਸਿੰਘ ਦੇ ਉੱਤੇ ਫਿਲਮ ਆਈ, ਬਲੈਕ ਪ੍ਰਿੰਸ, ਸਰਤਾਜ ਦੀ ਫਿਲਮ ਆਈ, ਤਾਂ ਉਵੇਂ ਹੰਗਾਰਾ ਨਹੀਂ ਮਿਲਿਆ ਜਿਵੇਂ ਮਿਲਣਾ ਚਾਹੀਦਾ ਸੀਗਾ, ਪਰ ਮਿਲਣਾ ਚਾਹੀਦਾ।
ਜੀ ਜੀ
ਇਹ ਸਾਡੇ ਉਹ ਅਣਮੁੱਲੇ ਸਾਡੇ, ਜਾਂ ਮੈਂ ਕਹਾਂਗਾ ਜਿਹੜੇ ਅੱਜ ਸਾਡੇ ਮਨਾਂ 'ਚੋਂ ਵਿਸਰ ਰਹੇ ਆ ਜਵਾਕਾਂ ਦੇ। ਹੁਣ ਜਵਾਕਾਂ ਨੂੰ ਤਾਂ ਜੇ ਤੁਸੀਂ ਇਤਿਹਾਸ ਨਾਲ ਜੋੜਨਾ, ਸਾਡੇ ਕੋਲ ਲੈ ਦੇ ਕੇ ਫਿਲਮਾਂ ਦੇ ਗੀਤ ਹੀ ਰਹਿ ਗਏ।
ਬਿਲਕੁਲ।
ਤਾਂ ਫਿਲਮਾਂ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਕੋਈ ਪ੍ਰੋਡਿਊਸਰ ਆ, ਕੋਈ ਡਾਇਰੈਕਟਰ ਆ, ਕੋਈ ਐਕਟਰ ਆ, ਕੋਈ ਰਾਈਟਰ ਆ, ਵੀ ਯਾਰ ਚੰਗੀਆਂ ਫਿਲਮਾਂ ਚੰਗੇ ਵਿਸ਼ਿਆਂ ਤੇ, ਪੰਜਾਬ ਦੇ ਵਿੱਚ ਤਾਂ ਤੁਸੀਂ ਰੋਜ਼ ਚਾਹੇ ਫਿਲਮਾਂ ਬਣਾ ਲਓ, ਰੋਜ਼ ਇੱਕ ਅੱਧੀ ਫਿਲਮ ਰਿਲੀਜ਼ ਕਰ ਦਿਓ, ਇੰਨਾ ਕੁਛ ਸਾਡੇ ਕੋਲੇ ਪਿਆ। ਤਾਂ ਇਹ ਸਾਰੀਆਂ ਸਾਨੂੰ ਚੀਜ਼ਾਂ ਨੂੰ ਅੱਜ ਸਮਝਣ ਦੀ ਲੋੜ ਆ।
ਬਾਈ ਇੱਕ ਸਵਾਲ ਨਾ ਇੱਥੇ ਹੋਰ ਆਉਂਦਾ, ਤੁਸੀਂ ਫਿਲਮਾਂ ਦੀ ਗੱਲ ਕੀਤੀ ਆ ਕਿ ਸਾਡੇ ਲੋਕ ਨਾਇਕਾਂ ਨੂੰ ਦਿਖਾਉਣ ਵਾਲੀਆਂ ਫਿਲਮਾਂ ਜਿਹੜੀਆਂ ਨੇ ਬਣਨੀਆਂ ਚਾਹੀਦੀਆਂ ਨੇ, ਪਰ ਕੁਝ ਫਿਲਮਾਂ ਦਾ ਜਿਹੜਾ ਵਿਰੋਧ ਵੀ ਹੋ ਰਿਹਾ। ਕੰਗਣਾ ਰਣੌਤ ਚੁਣੇ ਹੋਏ ਐਮਪੀ ਨੇ, ਉਹਨਾਂ ਦੀ ਫਿਲਮ ਜਿਹੜੀ ਹੈ ਐਮਰਜੈਂਸੀ ਦਾ ਰੱਜ ਕੇ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਕਹਿੰਦੇ ਨੇ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੀ ਛਵੀ ਨੂੰ ਜਿਹੜਾ ਖਰਾਬ ਕੀਤਾ ਜਾ ਰਿਹਾ। ਲੱਖਾ ਸਿਧਾਣਾ ਕੀ ਸੋਚ ਰਹੇ ਹੋ ਸਾਰੇ ਵਰਤਾਰੇ ਨੂੰ ਲੈ ਕੇ?
ਮੈਂ ਉਸੇ ਸੰਦਰਭ ਵਿੱਚ ਹੁਣੇ ਗੱਲ ਕਰਕੇ ਹਟਿਆ ਵੀ ਤੁਹਾਡੇ ਜਿਹੜੇ ਹੀਰੋ ਨੇ, ਤੁਹਾਡੇ ਨਾਇਕ ਨੇ, ਉਹਨਾਂ ਨੂੰ ਕਿਤਾਬਾਂ ਚੋਂ ਕਿਵੇਂ ਖਲਨਾਇਕ ਬਣਾਇਆ ਜਾ ਰਿਹਾ ਜਾਂ ਲੋਕਾਂ 'ਚ ਛਵੀ ਕਿਵੇਂ, ਉਹ ਫਿਲਮਾਂ ਰਾਹੀਂ ਉੱਥੇ ਆ ਗਈ ਨਾ ਗੱਲ।
ਜੀ
ਐਮਰਜੈਂਸੀ ਫਿਲਮਾਂ ਦੇ ਵਿੱਚ ਦਰਅਸਲ ਦੇ ਵਿੱਚ ਸਿੱਖਾਂ ਦੀ ਜਿਹੜੀ ਛਵੀ ਆ, ਕਿਸਾਨੀ ਮੋਰਚੇ ਦੇ ਵਿੱਚ ਸਿੱਖ ਪੂਰੀ ਦੁਨੀਆ 'ਚ ਮੈਂ ਗੱਲ ਕਰੂੰਗਾ ਕਿਉਂਕਿ ਮੋਹਰੀ ਰੋਲ ਜਿਹੜਾ ਸਿੱਖਾਂ ਨੇ, ਪੰਜਾਬੀਆਂ ਨੇ ਨਿਭਾਇਆ, ਨਾਲ ਹਰਿਆਣਾ ਵੀ ਤੇ ਯੂਪੀ, ਰਾਜਸਥਾਨ, ਹੋਰ ਸੂਬੇ ਵੀ ਸੀ।
ਜੀ ਬਿਲਕੁਲ।
ਉਹ ਜਿਹੜੀ ਇੱਕ ਦੁਨੀਆ ਭਰ ਦੇ ਵਿੱਚ ਸਾਡੀ ਤਸਵੀਰ ਬਣੀ ਸੀ, ਉਹਨੂੰ ਕਿਵੇਂ ਧੁੰਦਲਾ ਕਰਨਾ, ਕਿਵੇਂ ਖਲਨਾਇਕ, ਕਿਵੇਂ ਮਾੜੇ, ਕਿਵੇਂ ਅੱਤਵਾਦੀ ਬਣਾ ਕੇ ਪੇਸ਼ ਕਰਨਾ, ਇਹ ਸਟੇਟ ਦਾ ਪੂਰਾ ਜ਼ੋਰ ਲੱਗਿਆ ਵਾ ਹਰ ਪੱਖ ਤੋਂ, ਚਾਹੇ ਉਹ ਫਿਲਮਾਂ ਰਾਹੀਂ। ਹੁਣ ਕੰਗਣਾ ਰਣੌਤ ਤਾਂ ਇੱਕ ਮੋਹਰਾ ਹੈ, ਉਹ ਤਾਂ ਇੱਕ ਪਿਆਦਾ ਹੈ, ਉਹਦੇ ਪਿੱਛੇ ਦਿਮਾਗ ਕਿਹਦਾ ਕੰਮ ਕਰਦਾ, ਸੋਚ ਕਿਹਦੀ ਕੰਮ ਕਰਦੀ ਆ, ਪੈਸੇ ਕੌਣ ਲਾ ਰਿਹਾ। ਦਰਅਸਲ ਦੇ ਵਿੱਚ ਸਟੇਟ ਇਹੋ ਜਿਹੀਆਂ ਕਹਾਣੀਆਂ ਘੜਦੀ ਹੁੰਦੀ ਆ।
ਵੀ ਤੁਸੀਂ ਕਿਵੇਂ ਕਿਹਨੂੰ ਚੱਕਣਾ ਤੇ ਕਿਹਨੂੰ ਸੁੱਟਣਾ। ਸੋ ਸਮਝਣ ਦੀ ਲੋੜ ਆ। ਸਾਡੇ ਕੋਲੇ ਆਪਣੇ ਕੋਲੇ ਤੁਸੀਂ ਦੇਖੋ ਵੀ ਅਸੀਂ ਸਾਡੇ ਜਵਾਕ ਨੇ ਜਿਹੜੇ ਸਕੂਲਾਂ 'ਚ ਪੜ੍ਹਦੇ ਛੋਟੇ ਛੋਟੇ, ਉਹ ਕਾਰਟੂਨ ਦੇਖ ਕੇ ਹਿੰਦੀ ਬੋਲਣ ਲੱਗ ਗਏ।
ਬਿਲਕੁਲ।
ਸਾਡੇ ਕੋਲੇ ਆਪਣੇ ਚੈਨਲ ਨਹੀਂ ਹੈਗੇ, ਸਾਡੇ ਕੋਲੇ ਕੋਈ ਆਪਣੇ ਉਹੋ ਜਿਹੇ ਸਮਰਪਿਤ ਕਲਾਕਾਰ ਨਹੀਂ ਹੈਗੇ, ਸਾਡੇ ਕੋਲੇ ਉਹੋ ਜਿਹੇ ਸਕੂਲ ਨਹੀਂ ਹੈਗੇ। ਹੁਣ ਜੇ ਤੁਸੀਂ Saint Xavier, Saint Joseph, Saint Paul ਸਕੂਲਾਂ ਦੀ ਗੱਲ ਕਰੋਗੇ, ਕ੍ਰਿਸਚਨਾਂ ਦੇ ਸਕੂਲ ਨੇ, ਉਹ ਆਪਣਾ ਈਸਾਈਅਤ ਨੂੰ ਉੱਥੇ ਵਧਾ ਰਹੇ ਨੇ।
ਜੀ ਬਿਲਕੁਲ।
ਉਹ ਤਾਂ ਇਹ ਕਹਿੰਦੇ ਵੀ ਤੁਸੀਂ ਸਾਡੇ ਧਰਮ ਚ ਆਓ, ਤੁਹਾਡੀ ਫੀਸ ਵੀ ਮਾਫ ਹੈ। ਤਾਂ ਸਾਡੇ ਕੋਲ ਕਿੱਥੇ ਇਹੋ ਜਿਹੀਆਂ ਚੀਜ਼ਾਂ? ਸਾਡੀ ਸ਼੍ਰੋਮਣੀ ਕਮੇਟੀ ਕੋਲ ਜੇ ਸਕੂਲ ਹੈਗੇ ਵੀ ਹੈ, ਉਹ ਸੱਤਿਆਨਾਸ਼ ਹੋਇਆ ਪਿਆ। ਤਾਂ ਇਹ ਚੀਜ਼ ਸਾਨੂੰ ਅੱਜ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਇੱਥੇ ਤੁਹਾਡੇ ਰਾਹੀਂ, ਸਾਡੇ NRI ਭਰਾ ਆਉਂਦੇ ਆ, ਬਾਹਰੋਂ ਆਏ, ਟੂਰਨਾਮੈਂਟ ਕਰਾਇਆ, ਕਈ ਕਰੋੜਾਂ ਰੁਪਈਆ ਲਾ ਕੇ। ਯਾਰ ਸਾਨੂੰ ਇਹ ਟੂਰਨਾਮੈਂਟ ਠੀਕ ਆ ਕਰਾਓ, ਪਰ ਇੰਨਾ ਪੈਸਾ ਲਾਉਣ ਦੀ ਬਜਾਏ ਸਾਨੂੰ ਉਹ ਪੈਸਾ ਇੱਧਰ ਨੂੰ ਲਾਉਣ ਦੀ ਲੋੜ ਆ ਵੀ ਅਸੀਂ ਕੋਈ ਰਿਸਰਚ ਸੈਂਟਰ ਖੋਲ੍ਹੀਏ, ਕੋਈ ਸਕੂਲ ਬਣਾਈਏ, ਕੋਈ ਗਰਾਊਂਡ ਬਣਾਈਏ, ਕੋਈ ਪਿੰਡਾਂ ਦੇ ਗਰੀਬ ਜਵਾਕ ਨੇ ਜਿਹੜੇ ਵਿਚਾਰੇ ਨਹੀਂ ਪੈਸਾ ਹੈਗਾ, ਉਹਨਾਂ ਨੂੰ ਵੀ ਅਸੀਂ ਕੁਛ ਨਾ ਕੁਛ ਜਾਣੇ ਕਰਕੇ ਜਾਈਏ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਸਮਾਜ ਸੇਵੀ ਲੱਖਾ ਸਿਧਾਣਾ ਦੇ ਨਾਲ ਗੱਲਾਂ ਬਾਤਾਂ ਸਾਡੇ ਪੰਜਾਬ ਦੇ ਇਤਿਹਾਸ ਨੂੰ ਲੈ ਕੇ ਹੋਈਆਂ ਨੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੋਈਆਂ ਨੇ। ਲੋੜ ਆ ਸਾਡੇ ਸ਼ਹੀਦਾਂ ਦੀ ਕਦਰ ਕਰਨ ਦੀ ਤਾਂ ਜੋ ਅਸੀਂ ਆਉਣ ਵਾਲਾ ਇਤਿਹਾਸ ਆਪਣਾ ਸਾਂਭ ਸਕੀਏ।